ਇਹ ਨੰ ਗੰਭੀਰ ਹੁੰਦੀ ਜਾ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਐਕਸ਼ਨ ਮੋਡ ਵਿੱਚ ਆ ਗਿਆ ਹੈ। ਦੇਰ ਸ਼ਾਮ ਏਡੀਸੀ ਜਰਨਲ ਹਰਜਿੰਦਰ ਸਿੰਘ 베ਦੀ ਆਪ ਜ਼ਾਰਾ ਵਿੱਚ ਨਿਕਲੇ ਅਤੇ ਪੁਲਿਸ ਦੇ ਅਧਿਕਾਰੀਆਂ ਨੂੰ ਬੁਲਾ ਕੇ ਸੜਕਾਂ ਦੇ ਕਿਨਾਰੇ ਦੁਕਾਨਾਂ ਦੇ ਬਾਹਰ ਨਜਾਇਜ਼ ਪਾਰਕਿੰਗ ਕਰਨ ਵਾਲਿਆਂ ਦੇ ਚਲਾਨਟ ਕਟਵਾਏ ਅਤੇ ਰੇੜੀ ਫੜੀ ਵਾਲਿਆਂ ਨੂੰ ਵੀ ਹਜ਼ਾਰਾਂ ਜੁਰਮਾਨੇ ਦਿੱਤੀਆਂ। ਇਹ ਆਪਣੀਆਂ ਰੇੜੀਆਂ ਫੜੀਆਂ ਸੜਕ ਤੇ ਲੱਗੀਆਂ yellow ਅਤੇ white line ਦੇ ਕਿਚੇ ਲਗਾਓ। ਹਾਂਜੀ ਸਰ ਰਾਜਨੀਤੀ ਕਾਰਵਾਈ ਬਾਰੇ ਦੱਸੋ। ਆ ਦੇਖੋ ਜੀ ਅੱਜ ਦਾ ਮੈਂ ਕਿਹਾ ਮੈਂ ਜਦੋਂ ਐਸੀ ਪਿਛਲੀ ਵਾਰ ਦੁਕਾਨਦਾਰਾਂ ਦੀ ਅੱਗੇ ਜੇ ਵਾਅਦੇ ਤੋੜੇ ਸੀਗੇ ਹਮੇਸ਼ਾ ਉਹਨਾਂ ਨੂੰ ਇੱਕ ਮੈਸੇਜ ਲੱਗਿਆ ਕਿ ਸਰ ਸਾਡੇ ਨਾਲ ਜੋ ਤੁਸੀਂ ਕੀਤਾ ਕਿ ਸ਼ਾਮ ਨੂੰ ਤੁਸੀਂ ਦੇਖੋ ਕਿ ਗੱਡੀਆਂ ਵਾਲੇ ਮੋੜ ਤੇਲੇ ਸੜਕ ਦੇ ਵਿੱਚ ਲਾ ਕੇ ਚੱਲ ਜਾਂਦੇ ਆ। ਅਸਲ ਮੇਨ ਪਰੇਸ਼ਾਨੀ ਹੋਇਆ ਇੱਥੇ ਸਬੰਧੀ ਅੱਜ ਆ ਇਸੇ ਟਾਈਮ ਕੱਟ ਕੇ ਜਰੂਰ ਆਇਆ ਲੋਕਾਂ ਦੀ ਜਿਹੜੀ ਸਮੱਸਿਆ ਆ ਰਹੀ ਔਰ ਹੱਲ ਕੱਢਣ ਲਈ ਤੇ ਤੁਸੀਂ ਵੀ ਦੇਖਿਆ ਸਾਰੇ ਪੱਤਰਕਾਰ ਵੀਰਾਂ ਨੇ ਮੇਰੇ ਨਾਲ ਹੋਰ ਪਬਲਿਕ ਹੈ ਉਹਨਾਂ ਨੇ ਦੇਖਿਆ ਕਿ ਵਾਕਈ ਜਿਹੜੇ ਮੋਟਰ ਸੈਕਟਰ ਦੇ ਗੱਡੀਆਂ ਬਿਲਕੁਲ ਵਿਚਕਾਰ ਲੱਗੇ ਐ ਦੁਕਾਨ ਦੇ ਨਾਲ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਛੱਡ ਦਿੱਤਾ ਕਿਸੇ ਦਾ ਕੋਈ ਡਰ ਪ੍ਰਵਾਹ ਨਹੀਂ ਤੇ ਹੁਣ ਅੱਜ ਦੀ ਜਿਹੜੀ ਸਾਡੀ ਕਾਰਵਾਈ ਨਹੀਂ ਕਵਾਂਗਾ ਅੱਜ ਦਾ ਮੇਰਾ ਲੋਕਾਂ ਨਾਲ ਮਿਲਣ ਦਾ ਇੱਕ ਵਿਚਾਰ ਸੀਗਾ ਮੈਂ ਉਹਨਾਂ ਦੇ ਵਿਚਾਰ ਸੁਣੇ ਤੇ ਜਿਹੜੀਆਂ ਪਬਲਿਕ ਦੀ ਪ੍ਰੋਬਲਮ ਸੀਗੇ ਜੈਨੂਲੀ ਦਿਖੀਆਂ ਤੇ ਤੁਹਾਡੇ ਮੀਡੀਆ ਮਾਈ ਮੈਂ ਹੀ ਕਹਿਣਾ ਚਾਹਾਂਗਾ ਅੱਜ ਵੀ ਤੇਰੀ ਮੇਰੀ ਵਾਕ ਹੈ ਇੱਕ ਮੈਸੇਜ ਹੈ ਸਾਡੀ ਪਬਲਿਕ ਨੂੰ ਜਿਹੜੇ ਪਿੰਡਾਂ ਤੋਂ ਸ਼ਹਿਰਾਂ ਤੋਂ ਆਉਂਦੇ ਨੇ ਤੁਸੀਂ ਦੁਕਾਨਦਾਰਾਂ ਦੀ ਦੁਕਾਨਦਾਰੀ ਵਿਵਧਾਨ ਲਈ ਉਹਨਾਂ ਦੇ ਨਾਲ ਸਹਿਯੋਗ ਦਿਓ ਨਾ ਕਿ ਤੁਸੀਂ ਆਪਣੀ ਉਹ ਕਰਕੇ ਜੋ ਉਧਰ ਕਰਕੇ ਤੁਸੀਂ ਬੇਤਲਾ ਕੇ ਮੋਰਸਾ ਇੱਕ ਮੋਰਸਾਈਕਲ ਲਾ ਦੇ ਨਾਲ 50 ਗੱਡੀਆਂ ਰੁਕ ਗਈਆਂ ਜਿਨੇ ਅੱਧੇ ਘੰਟੇ ਤੇ ਸ਼ੋਪਿੰਗ ਕਰਕੇ ਵਾਪਸ ਜਾਣਾ ਹੈ ਉਹਨੂੰ 3 ਘੰਟੇ ਲੱਗੇ ਹੈ ਨਾ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਅਸੀਂ ਰਲ ਮਿਲ ਕੇ ਆਪਣੇ ਜ਼ਿੰਮੇਵਾਰ ਜਿਹੜੇ ਗੁਰਦਾਸਪਰੀਏ ਬੰਨਣਾ ਜੇ ਮੇਵਾਰ ਨਾਗਰਿਕ ਬਣਨਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਉਹ ਜਿਹੜੀ ਬਿਲਕੁਲ ਇਲਲੀਗਲ ਜਿਹੜੀ ਪਾਰਕਿੰਗ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਲੱਗ ਗਿਆ ਹੈ ਕਿ ਤਾਂ ਖਾਨਦਾਰ ਵੀ ਪਰੇਸ਼ਾਨ ਹੋ ਜਾਂਦੇ ਆ ਕਿਉਂਕਿ ਗਾਹ ਕਾ ਜਦੇ ਆ ਗੱਡੀਆਂ ਲਗਾ ਦਿੰਦੇ ਆ ਜੇ ਮੰਦੇ ਨਹੀਂ ਆ। ਇੱਥੇ ਵੀ ਟ੍ਰੈਫਿਕ ਪੁਲਿਸ ਦੀ ਰੈਗੂਲਰ ਇੱਧਰ ਚਾਹੀਦੀ ਹੈ ਰੂਟੀਨ ਤੇ ਦੇਖੋ ਜੀ ਇਹ ਬੀਂਗ ਅੱਜ ਉਹਦੇ ਅਫਸਰ ਮੌਜੂਦ ਆ ਮੇਰੀ ਜ਼ਿੰਮੇਵਾਰੀ ਬੰਦੀ ਹੈ ਹੁਣ ਦੁਕਾਨਦਾਰਾਂ ਨੂੰ ਬੁਲਾਏ ਸੀਗੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੇ ਵੀ ਥੋੜੀ ਜਿਹੀ ਜ਼ਿੰਮੇਵਾਰੀ ਹੈ ਜੇ ਤੁਹਾਡੀ ਦੁਕਾਨ ਦੇ ਅੱਗੇ ਕੋਈ ਸੜਕ ਦੇ ਵਿੱਚ ਲਾ ਰਿਹਾ ਤੀ ਨੂੰ ਮੈਸੇਜ ਕਰਤਾ ਨਹੀਂ ਜੀ ਇਹ ਡਲਤਾ ਹੈ ਤੂੰ ਅੱਗੇ ਕਰਕੇ ਲਾ ਹੈਨਾ ਤੇ ਇਸ ਕਰਕੇ ਦੁਕਾਨਦਾਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਅੱਜ ਦਾ ਇੱਕ ਸਾਡੀ ਤਾਂ ਜ਼ਿੰਮੇਵਾਰੀ ਬੰਦੀ ਬੰਦੀ ਹੈ ਉਹ ਤੁਹਾਡੀ ਗਾਕੀ ਲਈ ਤੁਹਾਡੀ ਵੀ ਜ਼ਿੰਮੇਰੀ ਤੁਹਾਡੇ ਕੋ ਗਾਕ ਆਏ ਉਹਨੂੰ ਸਮਝਾਓ ਕਿ ਨਹੀਂ ਕਾਕਾ ਅੰਦਰ ਕਰਕੇ ਲਾ ਤਾਂ ਕਿ ਹੋਰ ਕੋਈ ਗਾਕ ਵੀ ਮੇਰਾ ਨਾਲ ਕਰਕੇ ਲਖੜਾ ਕਰ ਸਕੇ ਤੁਸੀਂ ਤੇ ਲਗਾਤਾਰ ਨਹੀਂ ਆਸਲ ਗਾ ਟ੍ਰੈਫਿਕ ਪੁਲਿਸ ਨੂੰ ਲਗਾਤਾਰ ਗਸ਼ਟ ਕਰਨੀ ਚਾਹੀਦੀ ਦੇਖੋ ਜੀ ਇਹ ਸਾਡਾ ਲਗਾਤਾਰ ਰਹੇਗਾ ਅੱਜ ਮੈਂ ਕੀਤੀ ਹੈ ਮੈਂ ਕੱਲੂ ਫੇਰ ਵਾਕ ਕਰਾਂਗਾ ਹਨਾ ਦੋ ਚਾਰ ਦਿਨ ਬਾਅਦ ਦੇਖਣਾ ਕੀ ਫਰਕ ਪਿਆ ਅਸੀਂ ਰੱਖਾਂਗੇ ਕੰਟੀਨਿਊਟੀ ਟ੍ਰੈਫਿਕ ਪੁਲਿਸ ਮੇਰੇ ਨਾਲ ਹੈ ਚਲਾਨ ਬੁੱਕਾ ਸਾਡੇ ਨਾਲ ਹੈ ਪਹਿਲੀ ਹੁੰਦੀ ਹੈ ਹਮੇਸ਼ਾ ਤੁਹਾਡੀ ਰਿਸਪੋਨਸਿਬਿਲਟੀ ਵੀ ਵਾਰਨਿੰਗ ਦੇਣੀ ਹੈ ਪਬਲਿਕ ਨੂੰ ਮੈਸੇਜ ਦੇਣਾ ਉਹ ਅਸੀਂ ਅੱਜ ਦੇ ਦਿੱਤਾ ਹੈ ਨੈਕਸਟ ਟਾਈਮ ਅਸੀਂ ਪ੍ਰੋਪਰ ਪੂਰੀ ਕਾਰਵਾਈ ਕਰਾਂਗੇ ਕੋਈ ਵੀ ਗੱਡੀ ਗਲਤ ਲੱਗੀ ਕੋਈ ਮੁਰਸਾ ਲੱਗਿਆ ਉਹਨੂੰ ਬਿਲਕੁਲ ਹੀ ਬਰਖਾ ਦੇ ਇੱਕ ਹੋਰ ਇੱਕ ਕਾਰਨ ਹੈ ਰੇੜੀ ਵਾਲਿਆਂ ਦਾ ਰੇੜੀ ਵਾਲੇ ਸੈਂਟਰ ਤੇ ਲਗਾ ਦਿੰਦੇ ਆ ਉਹ ਵੀ ਵੱਡਾ ਕਾਰਨ ਹੈ ਇਹ ਹੀ ਗੱਲ ਮੈਨੂੰ ਪਹਿਲਾਂ ਮੀਡੀਆ ਰਾਹੀਂ ਤੁਹਾਡੇ ਮਾਧਿਅਮ ਪ੍ਰੈਸ ਵੀਰਾਂ ਨੇ ਵੀ ਦੱਸੀ ਸੀਗੀ ਕਿ ਦੁਕਾਨਦਾਰ 100 ਰੁਪਏ ਲੈ ਆ ਲੈਂਦੇ ਆ ਤੇ ਕੰਨੇ ਮੇਰੇ ਅੱਗੇ ਲਾਲਾ ਹੁਣ ਪਿੱਛੇ ਇੱਕ ਰੇੜੀ ਵਾਲਾ ਸੀਗਾ ਪ੍ਰੈਸ ਮੇਰੇ ਨਾਲ ਸੀਗੀ ਮੈਂ ਉਹਨੂੰ ਪੁੱਛਿਆ ਕਿ ਦੱਸ ਬਈ ਮੀਡੀਆ ਸਾਰਾ ਇੱਥੇ ਹੈ ਕਿ ਦੁਕਾਨਦਾਰ ਨੇ ਪੈਸ ਅਣਾ ਉਹਨੇ ਇੱਕ ਮਨਾ ਕਰਤਾ ਕਿ ਨਹੀਂ ਲੇ ਤੇ ਮੈਂ ਦੂਜਾ ਵੇਖਿਆ ਉਹਨੇ ਲਾਈਨ ਦੇ ਪਿੱਛੇ ਲਾਈ ਦੀ ਹੁਣ ਦੇਖੋ ਜੇ ਤੇ ਲਾਈਨ ਦੇ ਪਿੱਛੇ ਰੋਜ਼ਗਾਰਕ ਮਾਲੇ ਕਹਿ ਰਹੇ ਆ ਮੈਂ ਕਿਹਦਾ ਰੋਜ਼ਗਾਰ ਨਹੀਂ ਮਾਨਾ ਇਹ ਰੋਜ਼ਗਾਰ ਵਧਾਣ ਲਈ ਕੰਮ ਕਰਨੇ ਆ ਨਾ ਕਿ ਘਟਾਣ ਲਈ ਦੂਸਰੀ ਗੱਲ ਮੈਂ ਦੁਕਾਨਦਾਰਾਂ ਨੂੰ ਸਖਤ ਮੇਕ ਇੱਕ ਕਹਾਂਗਾ ਕਿ ਅਪੀਲ ਹੈ ਕਿ ਕਿਸੇ ਵੀ ਰੇੜੀ ਕੋਲੋਂ 150 200 ਅਗਰ ਸਾਨੂੰ ਕਿਤੇ ਪ੍ਰੂਫ ਆ ਗਿਆ ਅਨਾ ਡਾਕੂਮੈਂਟਰੀ ਪ੍ਰੂਫ ਆ ਗਿਆ ਜਾਂ ਲਿਖਤੀ ਚ ਪ੍ਰੂਫ ਆ ਗਿਆ ਜਾਂ ਹੋਰ ਸਬੂਤ ਆ ਗਿਆ ਫਿਰ ਦੁਕਾਨਦਾਰ ਨੂੰ ਅਸੀਂ ਛੱਡਾਂਗੇ ਪਿਛਲੇ ਸਾਲਾਂ ਦੇ ਜਿੰਨੀਆਂ ਵੀ ਰੇੜੀ ਲੱਗੀਆਂ ਅਸੀਂ ਉਹ ਰਬਿਆਸ ਸਮੇਤ ਜਿਹੜੀ ਹੈ ਉਹ ਸਾਰੀ ਉਹਦੀ ਬਕਉਲੀ ਕਰਾਂਗੇ ਜ਼ਿਆਦਾਤਰ ਬਜਾਰਾ ਚ ਵਾਈਟ ਲਾਈਨ ਹੋਈ येलो ਲਾਈਨ ਨਹੀਂ ਲੱਗੀਆਂ ਉਹਦੇ ਲਈ ਐਡਮਿਨਿਸਟ੍ਰੇਸ਼ਨ ਦੇ ਦੇਖੋ ਜੀ ਆ ਮੈਂ ਹੁਣ ਜਿ세 ਨਾ ਨਾ ਲਾ ਰਿਹਾ येलो ਲਾਈਟ ਲੱਗੀ ਹੋਈ ਸੀਗੀ ਮੈਂ ਤਾਂ ਹੀ ਕਹਿ ਰਿਹਾ ਜਿੱਥੇ ਜਿੱਥੇ ਨਹੀਂ ਲੱਗੀ ਮੈਂ ਇਹ ਉਹ ਨੂੰ ਪਹਿਲਾਂ ਵੀ ਕਿਹਾ ਸੀ ਉਹ ਵੀ ਅਸੀਂ ਕਰਦੇ ਚਲੋ ਲਾਇਬ੍ਰੇਰੀ ਰੋਡ ਵਾਲੀ ਸਾਈਡ ਤੇ ਚਲੋ ਕਿਤੇ ਨਹੀਂ ਲੋਤੀ ਬਿਲਕੁਲ ਠੀਕ ਆ ਜੀ ਤੁਸੀਂ ਦੱਸਿਆ ਇਹ ਵੀ ਬਿੱਬੀ ਨਾ ਕਮਿੰਗ ਡੇਸ ਅਸੀਂ ਜੈਲੋ ਲਾਈਟ ਪ੍ਰੋਪਰ ਲਵਾਵਾਂਗੇ ਇੱਕ ਸੇਲ ਦਾ ਸੰਡੇ ਨੂੰ ਬਹੁਤ ਰਸ਼ ਹੁੰਦਾ ਹੈ ਸੈਂਟਰ ਵਿੱਚ ਸੜਕ ਦੇ ਵਿੱਚ ਲੱਗੇ ਆ ਉਹਨੀਆਂ ਸੇਲਾਂ ਉਹਦੇ ਲਈ ਕੁਝ ਕੀਤਾ ਜਾ ਰਿਹਾ ਦੇਖੋ ਜੀ ਜਿੱਸਾ ਤੁਸੀਂ ਕਹ ਰਿਹਾ ਰਸ਼ ਵਾਲਾ ਏਰੀਆ ਹੁਣ ਰਸ਼ ਵਾਲੇ ਏਰੀਆ ਮੈਂ ਚੱਲ ਕੇ ਦੇਖਾਂਗਾ ਵੇਖ ਕੇ ਜਿੱਥੇ ਜਿੱਥੇ ਕੋਈ ਮੁਸ਼ਕਲ ਲੱਗਦੀ ਹੈ ਜਾਂ ਕੋਈ ਇਨਕ੍ਰੋਚਮੈਂਟ ਹਟਾਣੀ ਹੈ ਉਹ ਠਾਈ ਜਾਏਗੀ ਜੇ ਕੋਈ ਗੱਡੀਆਂ ਲੱਗ ਰਹੀਆਂ ਸਾਮ੍ਹੇ ਦੁਕਾਨਾਂ ਤਨੂੰ ਹਦਾਇਤ ਕਰ ਦਿੱਤੀ ਜਾਵੇਗੀ ਜੇ ਰੇੜੀਆਂ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਈ ਹੈ ਉਹ ਵੀ ਹਟਾਈਆਂ ਜਾਣਗੀਆਂ ਪ੍ਰਪਰਟੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟیز